ਹਾਂ ਵੀਰ ਜੀ।
ਮੈਂ ਬੀਕੇ ਉਗਰਾਹਾਂ ਜਸਵਿੰਦਰ ਸਿੰਘ, ਇਕਾਈ ਪ੍ਰਧਾਨ ਸਰਦਾਰਗੜ੍ਹ। ਅੱਜ ਅਸੀਂ ਚਾਰ ਪੰਜ ਪਿੰਡਾਂ ਦੇ ਲੋਕ ਇਕੱਠੇ ਹੋ ਕੇ, ਕਿਸਾਨ ਇਕੱਠੇ ਹੋ ਕੇ ਆਨੰਦਗੜ੍ਹ ਥਾਣੇ 'ਚ ਆਏ ਸੀ। ਸਾਡੇ ਤਕਰੀਬਨ ਡੇਢ ਦੋ ਸੌ ਢਾਈ ਸੌ ਮੋਟਰਾਂ ਦੀਆਂ ਤਾਰਾਂ ਲਹਿ ਗਈਆਂ। ਦੋ ਬੰਦੇ ਇਹਨਾਂ ਨੇ ਚੋਰ ਫੜੇ ਆ। ਅਸੀਂ ਥਾਣੇ ਵਾਲ ਨੂੰ ਮਿਲ ਕੇ ਇਹਨਾਂ ਨੂੰ ਚੇਤਾਵਨੀ ਵੀ ਦਿੰਨੇ ਆ ਵੀ ਜੇ ਇਹਨਾਂ ਤੇ ਨਾ ਕਾਰਵਾਈ ਕੀਤੀ, ਅਸੀਂ ਅਗਾਂਹ ਵਾਸਤੇ ਥਾਣੇ ਦਾ ਘਿਰਾਓ ਕਰਾਂਗੇ। ਜਿਹੜੇ ਦੋ ਚੋਰ ਫੜੇ ਆ, ਉਹ ਪਹਿਲਾਂ ਵੀ ਕਈ ਵਾਰੀ ਇਹ ਚੋਰੀ ਚ ਆ ਚੁੱਕੇ ਆ। ਅਸੀਂ
ਮੇਰਾ ਨਾਮ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ। ਅੱਜ ਆਨੰਦਗੜ੍ਹ ਥਾਣੇ ਦੇ ਮੂਹਰੇ ਅਸੀਂ ਬੈਠੇ ਆ ਤੇ ਸੰਕੇਤਕ ਜਿਹੜਾ ਸੰਕੇਤ ਦੇਣ ਆਏ ਆ ਤੇ ਕਹਿਣ ਆਏ ਆ ਆਨੰਦਗੜ੍ਹ ਦੇ ਮੁਲਾਜ਼ਮਾਂ ਨੂੰ, ਜੋ ਤਾਰਾਂ ਦਾ ਵੱਡੀ ਪੱਧਰ ਤੇ ਗਰੋਹ ਇਹਨਾਂ ਨੇ ਫੜਿਆਗਾ, ਉਹਦੀ ਕੱਲ ਦਾ ਫੜਿਆ ਹੋਇਆ ਤੇ ਕੋਈ ਵੀ ਹਜੇ ਜਦੋਂ ਅਸੀਂ ਜਾਣਕਾਰੀ ਲਈ ਆ, ਮਤਲਬ ਜਿਹੜੇ ਕਿਹੜੇ ਕਬਾੜੀਆਂ ਨੂੰ ਵੇਚਦੇ ਆ ਇਹ, ਕਿਹੜੇ ਕਿਹੜੇ ਬੰਦੇ ਸ਼ਾਮਲ ਆ ਵਿੱਚ, ਤਾਂ ਜਿਹੜਾ ਇੱਥੋਂ ਦਾ ਐਸਆਈ ਕੋਲੇ ਉਹ ਕਹਿੰਦਾ ਹੈਗਾ ਮਤਲਬ ਅਸੀਂ ਅੱਜ ਰਿਮਾਂਡ ਲੈਨੇ ਆ, ਰਿਮਾਂਡ ਲੈਣ ਤੋਂ ਬਾਅਦ ਅਸੀਂ ਪੁੱਛ-ਦੱਸ ਕਰਾਂਗੇ। ਅਸੀਂ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਨੂੰ ਚੇਤਾਵਨੀ ਦਿੰਦੇ ਆ, ਪੁਲਿਸ ਪ੍ਰਸ਼ਾਸਨ ਨੂੰ, ਜੇ ਸਖਤੀ ਨਾਲ ਜਿਹੜੇ ਪੂਰੇ ਦੋਸ਼ੀ ਆ, ਮਾਸਟਰ ਮਾਈਂਡ ਕੌਣ ਆ ਤੇ ਨਾਲ ਜਿਹੜੇ ਕਬਾੜੀਏ ਕੋਲ ਇਹ ਵੇਚਦੇ ਆ, ਸਾਰਿਆਂ ਦਾ ਤਹਿ ਤੱਕ ਨਹੀਂ ਜਾਂਦੀ ਪੁਲਿਸ। ਤੇ ਜੇ ਤਹਿ ਤੱਕ ਜਾਂਦੀ ਹੈ ਤਾਂ ਠੀਕ ਆ, ਜੇ ਤਹਿ ਤੱਕ ਨਹੀਂ ਜਾਂਦੀ ਤਾਂ ਫਿਰ ਇਹ ਥਾਣੇ ਦਾ ਅਣਮਿੱਥੇ ਸਮੇਂ ਲਈ ਘਿਰਾਓ ਕੀਤਾ ਜਾਊਗਾ। ਕਿਸਾਨਾਂ ਦੀਆਂ ਮੋਟਰਾਂ ਦੀਆਂ ਚੋਰਾਂ ਕਰਨ ਵਾਲਾ ਗਰੋਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦਾ ਪੱਖ ਪੂਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦਾ ਪੱਖ ਪੂਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀਆਂ ਪ੍ਰਾਪਰਟੀ ਪ੍ਰਾਪਰਟੀ ਜ਼ਬਤ ਕਰੋ, ਚੋਰਾਂ ਦੀ ਪ੍ਰਾਪਰਟੀ ਜ਼ਬਤ ਕਰੋ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਇਹਨਾਂ ਸਰਕਾਰਾਂ ਤੋਂ ਨਾ ਚੈੱਕ ਕਰੋ, ਇਹਨਾਂ ਸਰਕਾਰਾਂ ਤੋਂ ਨਾ ਚੈੱਕ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।